ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਭਾਵੇਂ Aurangzeb ਨੇ ਸੱਚੇ ਪਾਤਸ਼ਾਹ ਧੰਨ ਸ਼੍ਰੀ Guru tegh bahadur sahib ਜੀ ਨੂੰ ਬਹੁਤ ਮਿੱਠੇ ਤੇ ਕੌੜੇ ਬਚਨ ਬੋਲ ਕੇ ਗੁਰੂ ਜੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਬਹੁਤ ਤਰ੍ਹਾਂ ਦੇ ਗੁਰੂ ਜੀ ਦੇ ਉੱਪਰ ਜਾਲ ਸੁੱਟੇ ਤੇ ਬਹੁਤ ਦੁੱਖ ਤੇ ਧਮਕੀਆਂ ਵੀ ਦਿੱਤੀਆਂ ਤੇ ਕਈ ਤਰ੍ਹਾਂ ਦਾ ਲਾਲਚ ਵੀ ਦਿਖਾਇਆ, ਪਰ ਗੁਰੂ ਜੀ ਹਿੰਦੂ ਧਰਮ ਦੀ ਰੱਖਿਆ ਵਾਸਤੇ ਤੇ ਉਹਨਾਂ ਦਾ ਧਰਮ ਬਚਾਉਣ ਵਾਸਤੇ ਆਏ ਸੀ। ਇਸ ਕਰਕੇ ਉਹ ਕਿਸੇ ਵੀ ਧਮਕੀ ਤੋਂ ਨਾ ਡਰੇ ਤੇ ਉਹਨਾਂ ਨੇ ਸਿੱਖਾਂ ਦਾ ਵੀ ਸਿਦਕ ਡੋਲਣ ਨਾ ਦਿੱਤਾ। ਪੋਥੀਆਂ ਵਿੱਚ ਲਿਖਿਆ ਹੈ ਕਿ ਜਦੋਂ ਦਿੱਲੀ ਦੇ ਸਿੱਖਾਂ ਨੇ ਗੁਰੂ ਜੀ ਬਾਰੇ ਸੁਣਿਆ ਕਿ ਉਹ Aurangzeb ਦੀ ਸਖਤ ਕੈਦ ਵਿੱਚ ਹਨ ਤੇ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਵੀ ਅੰਨ ਤੇ ਜਲ ਨਹੀਂ ਪਹੁੰਚ ਰਿਹਾ, ਤਾਂ ਉਹਨਾਂ ਨੂੰ ਗੁਰੂ ਸਾਹਿਬ ਦੀ ਬਹੁਤ ਚਿੰਤਾ ਹੋਈ ਤੇ ਉਹ ਪ੍ਰਮਾਤਮਾ ਅੱਗੇ ਬੇਨਤੀ ਕਰਨ ਲੱਗੇ। ਸੋ ਸਾਧ ਸੰਗਤ ਜੀ, ਇੱਕ ਇਸੇ ਪ੍ਰਕਾਰ ਧੰਨੇ ਭਗਤ ਵਰਗਾ ਇੱਕ ਪ੍ਰੇਮੀ ਸਿੱਖ ਰਹਿੰਦਾ ਸੀ। ਉਸਨੇ ਗੁਰੂ ਜੀ ਦੇ ਨਿਮਿਤ ਪ੍ਰਸ਼ਾਦ ਤਿਆਰ ਕਰਾ ਕੇ ਰੱਖ ਛੱਡਿਆ, ਫਿਰ ਉਡੀਕਣ ਲੱਗ ਪਿਆ। ਉਸਨੇ ਆਪ ਭੋਰਾ ਵੀ ਨਾ ਛਕਿਆ, ਨਾ ਹੀ ਆਪਣੇ ਬਾਲ ਬੱਚਿਆਂ ਨੂੰ ਦਿੱਤਾ। ਇਸ ਤਰ੍ਹਾਂ ਉਡੀਕਦੇ ਉਡੀਕਦੇ ਸ਼ਾਮ ਹੋ ਗਈ, ਪਰ ਗੁਰੂ ਜੀ ਉਧਰ ਕੈਦ ਸਨ। ਪਰ ਉਸ ਨੂੰ ਪੱਕਾ ਵਿਸ਼ਵਾਸ ਸੀ ਕਿ ਗੁਰੂ ਸਾਹਿਬ ਮੇਰੀ ਅਰਦਾਸ ਬੇਨਤੀ ਸੁਣ ਕੇ ਜ਼ਰੂਰ ਆਉਣਗੇ। ਜਦੋਂ ਸ਼ਾਮ ਤੱਕ ਗੁਰੂ ਸਾਹਿਬ ਨਾ ਆਏ ਤਾਂ ਉਸਨੇ ਉਹ ਪ੍ਰਸ਼ਾਦ ਸਭ ਚੁੱਕ ਕੇ ਗਊਆਂ ਨੂੰ ਪਾ ਦਿੱਤਾ। ਫਿਰ ਆਪ ਨਵੇਂ ਸਿਰੇ ਤੋਂ ਹੋਰ ਤਿਆਰ ਕਰਨ ਲੱਗ ਪਿਆ। ਇਸ ਤਰ੍ਹਾਂ 5 ਘੜੀਆਂ ਰਾਤ ਬੀਤ ਗਈ। ਉਸ ਦੇ ਨੇਮ ਤੇ ਪ੍ਰੇਮ ਨੇ ਐਡੀ ਖਿੱਚ ਕੀਤੀ ਕਿ ਗੁਰੂ ਸਾਹਿਬ ਜੀ ਆਪਣੀ ਆਤਮਿਕ ਸ਼ਕਤੀ ਦੇ ਬਲ ਕਰਕੇ ਪੰਜਾਂ ਸਿੱਖਾਂ ਸਮੇਤ ਉਸ ਸਿੱਖ ਦੇ ਘਰ ਆ ਪਹੁੰਚੇ। ਗੁਰੂ ਜੀ ਦੇ ਦਰਸ਼ਨ ਕਰਕੇ ਸਿੱਖ ਤੇ ਸਿੱਖਣੀ ਨਿਹਾਲ ਹੋ ਗਏ। ਪ੍ਰੇਮ ਦੀ ਮਸਤੀ ਵਿੱਚ ਭੁੱਲ ਕੇ ਚੌਂਕੀ ਪੁੱਠੀ ਡਾਹ ਕੇ ਉੱਤੇ ਚਟਾਈ ਵਿਛਾ ਦਿੱਤੀ। ਫਿਰ ਉਹਨਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਉਸ ਉੱਪਰ ਬਿਠਾਇਆ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਦੀ ਸ਼ਕਤੀ ਤੇ ਉਹਨਾਂ ਦੇ ਵਿਸ਼ਵਾਸ ਤੇ ਉਹ ਜਿਹੜੀ ਚਟਾਈ ਸੀ ਉਹ ਚੌਂਕੀ ਦੇ ਪਾਵਿਆਂ ਉੱਤੇ ਖਿੱਚੀ ਰਹੀ, ਬਿਲਕੁਲ ਵੀ ਥੱਲੇ ਨਾ ਬੈਠੀ। ਸਿੱਖ ਵੱਖਰੇ ਬਿਠਾਏ ਗਏ ਤੇ ਉਹਨਾਂ ਦਾ ਚਰਨਾ ਅੰਮ੍ਰਿਤ ਲਿਆ ਗਿਆ ਤੇ ਚਰਨਾ ਅੰਮ੍ਰਿਤ ਲੈ ਕੇ ਘਰ ਵਿੱਚ ਛਿੜਕਾਅ ਕੀਤਾ। ਇਸ ਤਰ੍ਹਾਂ ਕਰਕੇ ਉਹਨਾਂ ਨੇ ਆਪਣੇ ਵੱਡੇ ਭਾਗ ਸਮਝੇ। ਦੂਸਰੇ ਸਿੱਖ ਸਿੱਖਣੀਆਂ ਜਿਹੜੇ ਉਸ ਦੇ ਪੜੋਸ ਵਿੱਚ ਰਹਿੰਦੇ ਸੀ, ਉਹ ਵੀ ਪ੍ਰੇਮ ਕਰਕੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਉੱਥੇ ਇਕੱਠੇ ਹੋਏ। ਯਥਾਯੋਗ ਉਹਨਾਂ ਨੇ ਭੇਟਾ ਚੜਾਈ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਏ। ਫਿਰ ਇਸ ਤਰ੍ਹਾਂ ਉਹਨਾਂ ਨੇ ਆਪਸ ਮਿਲ ਕੇ Aurangzeb ਦੀ ਬੇਈਮਾਨੀ ਦਾ ਵਰਣਨ ਕੀਤਾ।
ਪਿਆਰੀ ਸਾਧ ਸੰਗਤ ਜੀ, ਉਸ ਸਿੱਖ ਦੀ ਸਿੱਖਣੀ ਨੂੰ ਇੰਨਾ ਪ੍ਰੇਮ ਸੀ ਕਿ ਉਸਨੇ ਪ੍ਰੇਮ ਵਿੱਚ ਬਿਨਾਂ ਵਿਚਾਰੇ ਖੰਡ ਦੀ ਥਾਂ ਤੇ ਲੂਣ ਖੀਰ ਉੱਤੇ ਭੁੱਕ ਦਿੱਤਾ ਤੇ ਉਹੀ ਗੁਰੂ ਜੀ ਨੂੰ ਵਰਤਾ ਦਿੱਤਾ। ਤੇ ਇੱਧਰ ਗੁਰੂ ਜੀ ਸਿੱਖਾਂ ਸਮੇਤ ਛਕਣ ਲੱਗ ਪਏ। ਇੱਕ ਉਹਨਾਂ ਵਿੱਚ ਚਤਰ ਗੁਆਂਢਣ ਬੈਠੀ ਸੀ, ਉਹ ਇਹ ਸਭ ਜਾਣ ਗਈ। ਉਸਨੇ ਛੇਤੀ ਨਾਲ ਉਹ ਥਾਲੀਆਂ ਚੁੱਕ ਕੇ ਤੇ ਹੋਰ ਪਰੋਸ ਕੇ ਖੰਡ ਪਾ ਕੇ ਗੁਰੂ ਜੀ ਦੇ ਅੱਗੇ ਧਰ ਦਿੱਤੀਆਂ। ਗੁਰੂ ਜੀ ਬੋਲੇ, ਉਹੋ ਜਿਹਾ ਆਨੰਦਦਾਇਕ ਰਸ ਇਸ ਵਿੱਚ ਨਹੀਂ ਹੈ। ਭੋਜਨ ਛਕ ਕੇ ਜਦੋਂ ਗੁਰੂ ਜੀ ਸ਼ੌਚ ਇਸ਼ਨਾਨ ਵਾਸਤੇ ਗਏ ਤਾਂ ਇੱਕ ਸਿੱਖ ਨੇ ਛੇਤੀ ਛੇਤੀ ਚੌਂਕੀ ਵੀ ਸਿੱਧੀ ਕਰ ਦਿੱਤੀ। ਜਦੋਂ ਗੁਰੂ ਜੀ ਵਾਪਸ ਆ ਕੇ ਚੌਂਕੀ ਉੱਪਰ ਬੈਠੇ ਤਾਂ ਬੋਲੇ, ਭਾਈ ਸਿੱਖੋ, ਪ੍ਰੇਮ ਦੇ ਵਿਛੋਣੇ ਪੋਲੇ ਹੁੰਦੇ ਹਨ। ਅਜਿਹੀ ਅਦਭੁਤ ਸ਼ਕਤੀ ਵਾਲੇ ਤੇ ਪ੍ਰੇਮ ਦੇ ਪਿਆਰੇ ਗੁਰੂ ਜੀ ਨੂੰ ਦੇਖ ਕੇ ਸਾਰੀ ਸੰਗਤ ਕੁਰਬਾਨ ਹੋ ਗਈ। ਜਿਹੜੇ ਉੱਥੇ ਅਨੇਕਾਂ ਇਸਤਰੀ ਪੁਰਸ਼ ਆਏ ਹੋਏ ਸਨ, ਉਹ ਗੁਰੂ ਜੀ ਦੀਆਂ ਸ਼ਕਤੀਆਂ ਦੇਖ ਕੇ ਗੁਰਮੁਖ ਬਣ ਗਏ ਤੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਤੁਸੀਂ ਐਡੇ ਸਮਰੱਥ ਹੋ ਕੇ ਆਪ ਇਸ ਪਾਪੀ Aurangzeb ਦੇ ਪਾਸ ਕੀ ਕਰਨ ਆਏ ਹੋ? ਗੁਰੂ ਜੀ ਨੇ ਆਖਿਆ, ਆਪ ਗਵਾਈਐ ਤਾਂ ਸੋਹ ਪਾਈਐ, ਔਰ ਕੈਸੀ ਚਤੁਰਾਈ। ਭਾਈ ਸਿੱਖੋ, ਸ੍ਰੀ ਗੁਰੂ ਨਾਨਕ ਦੇਵ ਜੀ ਨੇ 7 ਪੀੜ੍ਹੀ ਬਾਬਰ ਨੂੰ ਬਾਦਸ਼ਾਹੀ ਬਖਸ਼ ਕੇ ਬਚਨ ਕੀਤਾ ਸੀ ਕਿ 7 ਸੀਸ ਦੇ ਕੇ ਪਲਟਾ ਲਾਂਗੇ। ਸੋ 2 ਸੀਸ ਅੱਗੇ ਦੇ ਚੁੱਕੇ ਹਾਂ, ਤੀਸਰਾ ਹੁਣ ਸਾਡਾ ਲੱਗੇਗਾ ਤੇ 4 ਸਾਡੇ ਪੋਤੜਿਆਂ ਦੇ ਲੱਗਣਗੇ। ਇਹ ਕਰਤਾਰ ਦਾ ਭਾਣਾ ਇਸ ਤਰ੍ਹਾਂ ਹੀ ਹੋਏਗਾ। ਤੁਸੀਂ ਉਸ ਦੇ ਰੰਗ ਦੇਖੋ, ਸਰੀਰ ਕਦੇ ਵੀ ਕਿਸੇ ਦਾ ਅਮਰ ਨਹੀਂ ਰਿਹਾ। ਜਸ ਤੇ ਅਪਜਸ ਦੀਆਂ 2 ਲੀਕਾਂ ਰਹਿ ਜਾਂਦੀਆਂ ਹਨ। ਅਸੀਂ ਤਾਂ ਜਾਣ ਬੁੱਝ ਕੇ ਇਹ ਠੀਕਰਾ Aurangzeb ਦੇ ਸਿਰ ਭੰਨਣ ਆਏ ਹਾਂ। ਪਿਆਰੀ ਸਾਧ ਸੰਗਤ ਜੀ, ਉੱਥੇ ਇੱਕ ਮਾਈ ਬੈਠੀ ਹੋਈ ਸੀ। ਉਹ ਅੱਤਦੀਨ ਹੋ ਕੇ ਬੋਲੀ ਕਿ ਹੇ ਸੱਚੇ ਪਾਤਸ਼ਾਹ, ਕੱਲ੍ਹ ਨੂੰ ਸਵੇਰੇ ਸਾਡੇ ਘਰੇ ਚਰਨ ਪਾਉਣਾ ਤੇ ਥੋੜ੍ਹਾ ਜਿਹਾ ਜਲਦੀ ਆ ਕੇ ਸਾਡਾ ਪ੍ਰਸ਼ਾਦਾ ਛਕਣਾ। ਗੁਰੂ ਜੀ ਨੇ ਬਚਨ ਕੀਤਾ, ਤਥਾਸਤੂ। ਇਸੇ ਪ੍ਰਕਾਰ ਜਦ ਸਿੱਖਾਂ ਦੀ ਪੌਣੀ ਪੂਰੀ ਕਰਦਿਆਂ ਨੂੰ 3-4 ਦਿਨ ਹੋ ਗਏ ਤਾਂ ਇੱਕ ਦਿਨ ਮੌਲਵੀ ਨੇ ਗੁਰੂ ਜੀ ਨੂੰ ਸਿੱਖਾਂ ਦੇ ਘਰੀ ਜਾਂਦਿਆਂ ਦੇਖ ਕੇ ਬਾਦਸ਼ਾਹ ਦੇ ਪਾਸ ਜਾ ਕੇ ਚੁਗਲੀ ਕਰ ਦਿੱਤੀ। Aurangzeb ਨੇ ਉਸੇ ਘੜੀ ਬੰਦੀਖਾਨੇ 2 ਉਮਰਾ ਭੇਜੇ ਤੇ 2 ਸਿੱਖਾਂ ਕੋਲ ਭੇਜੇ ਕਿ ਦੇਖ ਕੇ ਆਓ ਕਿ ਗੁਰੂ ਸਾਹਿਬ ਉੱਥੇ ਹਨ ਕਿ ਨਹੀਂ। ਉਹਨਾਂ ਨੇ ਦੋਹੀਂ ਥਾਈਂ ਸਿੱਖਾਂ ਸਮੇਤ ਧਰਮ ਦਾ ਉਪਦੇਸ਼ ਸੰਗਤ ਨੂੰ ਕਰਦੇ ਹੋਏ ਗੁਰੂ ਜੀ ਨੂੰ ਬੈਠੇ ਦੇਖ ਕੇ Aurangzeb ਦੇ ਪਾਸ ਜਾ ਕੇ ਦੱਸਿਆ। ਤੇ ਉੱਥੇ ਜਿਹੜੀ ਕਚਹਿਰੀ ਲੱਗੀ ਹੋਈ ਸੀ, ਉੱਥੇ ਵੀ ਇਹੀ ਪ੍ਰਸੰਗ ਚੱਲ ਰਿਹਾ ਸੀ ਤੇ ਉੱਥੇ ਅਨੇਕ ਹਿੰਦੂ ਤੇ ਮੁਸਲਮਾਨ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਗੁਰੂ ਜੀ ਨੂੰ ਅਸੀਂ ਅੰਮ੍ਰਿਤ ਵੇਲੇ ਜਮਨਾ ਦੇ ਉੱਤੇ ਇਸ਼ਨਾਨ ਕਰਦਿਆਂ ਦੇਖਿਆ ਹੈ। ਅਸੀਂ ਗੁਰੂ ਜੀ ਨੂੰ ਹਰ ਰੋਜ਼ ਵੇਖਦੇ ਹਾਂ।
ਜਦੋਂ Aurangzeb ਨੂੰ ਇਹ ਪਤਾ ਲੱਗਿਆ ਤਾਂ ਉਹ ਸੋਚਣ ਲੱਗ ਪਿਆ ਕਿ ਗੁਰੂ ਸਾਹਿਬ ਬੇਅੰਤ ਸ਼ਕਤੀ ਦੇ ਮਾਲਕ ਹਨ, ਇਹ ਰਾਮ ਰਾਏ ਨਾਲੋਂ ਘੱਟ ਨਹੀਂ ਹਨ। ਇੱਧਰ Aurangzeb ਕੋਲ ਦੋ ਕਾਜ਼ੀ ਖੜੇ ਸਨ। ਉਹਨਾਂ ਨੂੰ ਇੱਕ ਸ਼ਰਾਰਤ ਸੁੱਝੀ। ਉਹਨਾਂ ਨੇ Aurangzeb ਨੂੰ ਕਿਹਾ ਕਿ ਤੁਸੀਂ ਸਾਨੂੰ ਹੁਕਮ ਕਰੋ, ਅਸੀਂ ਗੁਰੂ ਸਾਹਿਬ ਨੂੰ ਖਾਣਾ ਖਿਲਾਉਂਦੇ ਹਾਂ। Aurangzeb ਨੇ ਅਲ ਹਮਦ ਪੜ੍ਹ ਕੇ ਆਖਿਆ ਕਿ ਜਾਓ ਖਿਲਾਓ, ਤੁਹਾਨੂੰ ਮੈਂ ਵੱਡੇ ਆਦਮੀ ਕਰ ਦਿਆਂਗਾ। ਉਹਨਾਂ ਦੁਸ਼ਟਾਂ ਨੇ ਕੀ ਕੀਤਾ ਕਿ ਗਊ ਮਾਸ ਪਾ ਕੇ ਦੇਗ ਪੁਲਾਓ ਦੀ ਤਿਆਰ ਕੀਤੀ ਤੇ ਨਕਲੀ ਹਿੰਦੂ ਸਿੱਖ ਬਣ ਕੇ ਗੁਰੂ ਜੀ ਦੇ ਅੱਗੇ ਲਿਆ ਕੇ ਰੱਖ ਦਿੱਤੀ। ਅੱਗੇ ਗੁਰੂ ਸਾਹਿਬ ਜੀ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਏ ਇਹ ਤੁਕ ਪੜ੍ਹ ਰਹੇ ਸਨ: ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੇ ਕਛ ਕਰੈ ਛਪਾਇਆ। ਉਹਨਾਂ ਨੇ ਬੇਨਤੀ ਕੀਤੀ, ਸੱਚੇ ਸਤਿਗੁਰੂ, ਅਸੀਂ ਆਪ ਦੇ ਸਿੱਖ ਹਾਂ, ਸੁਖਣਾ ਸੁੱਖੀ ਸੀ, ਇਸ ਕਰਕੇ ਤੁਹਾਡੇ ਵਾਸਤੇ ਪ੍ਰਸ਼ਾਦ ਲੈ ਕੇ ਆਏ ਹਾਂ, ਇਹ ਸਾਡਾ ਲੇਖੇ ਲਾਓ। ਇੰਨਾ ਕਹਿ ਕੇ ਜਦ ਥਾਲ ਵਿੱਚ ਪਾਉਣ ਲੱਗੇ ਤਾਂ ਮਾਸ ਦੀਆਂ ਬੋਟੀਆਂ ਸੂਰ ਬਣ ਗਈਆਂ ਤੇ ਸਾਰੇ ਸੂਰਾਂ ਦੇ ਚੇਗਰੇ ਹੋ ਕੇ ਬਾਹਰ ਨਿਕਲ ਪਏ। ਇਹ ਸਾਰੇ ਸੂਰ ਤੁਰਕਾਂ ਦੇ ਘਰਾਂ ਵਿੱਚ ਵੜ ਗਏ ਤੇ ਮਸੀਤਾਂ ਵਿੱਚ ਵੀ ਵੜ ਗਏ। ਘੁਰ-ਘੁਰ ਕਰਦੇ ਘਰ ਵਿੱਚ ਫਿਰਨ ਲੱਗ ਪਏ। ਸਾਰੇ ਸ਼ਹਿਰ ਵਿੱਚ ਤੌਬਾ ਮਚ ਗਈ। ਸਾਧ ਸੰਗਤ ਜੀ, ਜਿਹੜੇ ਮੁਸਲਮਾਨ ਹੁੰਦੇ ਹਨ, ਇਹ ਸੂਰ ਨੂੰ ਅਸ਼ੁਭ ਮੰਨਦੇ ਹਨ। ਜਿਉਂ-ਜਿਉਂ ਤੁਰਕ ਹਿੰਦੂ ਸੂਰਾਂ ਨੂੰ ਮਾਰਨ ਵਾਸਤੇ ਦੌੜਦੇ ਸਨ, ਇਹ ਦੁੱਗਣੇ ਚੌਗਣੇ ਹੋ ਕੇ ਫੈਲਦੇ ਜਾਂਦੇ ਸਨ। ਇਸੇ ਪ੍ਰਕਾਰ ਉਸ ਦੇਗ ਦੇ ਜਿਹੜੇ ਚਾਵਲ ਸਨ, ਉਹ ਕੀੜੇ ਬਣ ਗਏ ਤੇ ਕੀੜੇ ਬਣ ਕੇ ਹੋ ਤੁਰੇ ਤੇ ਘਰਾਂ ਵਿੱਚ ਵੜ ਗਏ। ਤੁਰਕਾਂ ਨੂੰ ਬੈਠਣਾ ਖਲੋਣਾ ਉਹਨਾਂ ਨੇ ਔਖਾ ਕਰ ਦਿੱਤਾ। ਇਸ ਤਰ੍ਹਾਂ ਬੇਈਮਾਨੀ ਦੀ ਠੱਗੀ ਤੁਰਕਾਂ ਦੇ ਪੇਸ਼ ਆ ਗਈ। ਫਿਰ ਸਾਰੇ ਲੋਕ ਕਹਿਣ ਲੱਗ ਗਏ ਕਿ ਹਿੰਦੂਆਂ ਦੇ ਪੀਰ ਨੇ ਆਪਣੀ ਸ਼ਕਤੀ ਦਿਖਾਈ ਹੈ, ਇਹ ਪਾਪੀ Aurangzeb ਦੇ ਪਾਪ ਦਾ ਖੋਟਾ ਸ਼ਗਨ ਹੈ। ਜਦੋਂ ਇਹ ਬਰਤਾਂਤ Aurangzeb ਨੇ ਸੁਣਿਆ ਤੇ ਹੈਰਤ ਵਿੱਚ ਆ ਗਿਆ ਤੇ ਆਖਣ ਲੱਗਾ ਕਿ ਤੁਸੀਂ ਤਾਂ ਆਖਦੇ ਸਨ ਕਿ ਅਸੀਂ ਕਰਾਮਾਤ ਨਹੀਂ ਦਿਖਾਉਣੀ, ਹੁਣ ਇਹ ਕਰਾਮਾਤ ਕਰਕੇ ਕਿਉਂ ਦਿਖਾਈ ਹੈ? Aurangzeb ਦੇ ਘੱਲੇ ਹੋਏ ਦੋ ਅਮੀਰਾਂ ਨੇ ਜਦੋਂ ਗੁਰੂ ਜੀ ਦੇ ਪਾਸ ਆ ਕੇ ਇਹ ਪ੍ਰਸ਼ਨ ਕੀਤਾ ਤਾਂ ਗੁਰੂ ਜੀ ਬੋਲੇ, ਭਾਈ ਅਸੀਂ ਤਾਂ ਕੋਈ ਕਰਾਮਾਤ ਨਹੀਂ ਦਿਖਾਈ, ਇਹ ਸਭ ਜੋ ਕੀਤਾ ਹੈ ਇਹ ਪਰਮੇਸ਼ਰ ਨੇ ਆਪ ਹੀ ਕੀਤਾ ਹੈ। ਇਹ ਜਿਹੜੇ ਸੂਰ ਤੇ ਕੀੜੇ ਬਣੇ ਹਨ, ਇਹ ਦੁਸ਼ਟਾਂ ਦੇ ਦੁਸ਼ਟ ਭਾਵ ਦਾ ਫਲ ਹੈ ਜਿਹੜਾ ਈਸ਼ਵਰ ਨੇ ਦਿਖਾਇਆ ਹੈ। ਸਾਡਾ ਕੀਤਾ ਕੁਛ ਨਹੀਂ ਹੁੰਦਾ। ਮੇਰਾ ਕੀਆ ਕਛੂ ਨਾ ਹੋਏ, ਕਰ ਹੈ RAM ਹੋਏ ਹੈ ਸੋਏ। ਫਿਰ ਮਹਾਰਾਜ ਜੀ ਨੇ ਆਖਿਆ, ਕਾਠ ਕੀ ਪੁੱਤਰੀ ਕਹਾਂ ਕਰੈ, ਬਪਰੀ ਖਿਲਾਵਨ ਹਾਰੋ ਜਾਣੈ। ਗੁਰੂ ਜੀ ਨੇ ਫਰਮਾਇਆ ਕਿ ਪ੍ਰਮਾਤਮਾ ਹੀ ਮੁਗਲਾਂ ਦੀ ਬਾਦਸ਼ਾਹੀ ਦਾ ਬੇੜਾ ਗਰਕ ਕਰਨ ਵਾਸਤੇ Aurangzeb ਤੋਂ ਪਾਪ ਕਰਾ ਰਿਹਾ ਹੈ। ਸਾਨੂੰ ਇਹ ਨਿਸ਼ਚਾ ਦ੍ਰਿੜਾ ਰਿਹਾ ਹੈ ਕਿ ਇਹ ਦੇਹ ਮਿੱਥਿਆ ਹੈ, ਆਤਮਾ ਨਿਤ ਹੈ, ਉਸ ਨੂੰ ਕੋਈ ਮਾਰ ਨਹੀਂ ਸਕਦਾ। ਜਦੋਂ ਸਰੀਰ ਤੇ ਆਤਮਾ ਇੱਕ ਦਿਨ ਅਲੱਗ ਹੋਣੀ ਹੈ ਤਾਂ ਫਿਰ Aurangzeb ਦੇ ਸਿਰ ਕਿਉਂ ਨਾ ਠਿੱਕਰਾ ਭੰਨੀਏ।
ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਸੱਚੇ ਪਾਤਸ਼ਾਹ ਧੰਨ ਸ਼੍ਰੀ Guru tegh bahadur Sahib ਜੀ ਨੇ Aurangzeb ਦੀ ਪਰਵਾਹ ਨਾ ਕਰਦੇ ਹੋਏ Shaheedi ਪ੍ਰਾਪਤ ਕੀਤੀ, ਜਿਨ੍ਹਾਂ ਦੀ ਬਦੌਲਤ ਇਹ ਹਿੰਦੁਸਤਾਨ ਆਜ਼ਾਦ ਹੋਇਆ ਤੇ ਸਾਰੇ ਆਪੋ ਆਪਣੇ ਧਰਮਾਂ ਵਿੱਚ ਪਰਪੱਕ ਹੋ ਕੇ ਭਗਤੀ ਕਰਨ ਲੱਗੇ। ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ Guru tegh bahadur Sahib ਜੀ ਦੀ ਕਿਰਪਾ ਨਾਲ ਅੱਜ ਅਸੀਂ ਆਜ਼ਾਦ ਹਾਂ। ਸਾਨੂੰ ਉਹਨਾਂ ਦੀ ਕੁਰਬਾਨੀ ਭੁੱਲਣੀ ਨਹੀਂ ਚਾਹੀਦੀ ਤੇ ਹਮੇਸ਼ਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।